ਜਿਹੜੇ ਭਾਨੇ ਵਰਗੇ ਨੇ ਨਾ ਲੱਥੇ ਵਰਗੇ ਸਿਰਫ ਉਹਨਾਂ ਨੇ ਆਪਣਾ ਬਚਮਕਾਣਾ ਨੋਟ ਕਰ ਲੋ ਸਿਰਫ ਉਹਨਾਂ ਨੇ ਆਪਣਾ ਬਚਮਕਾਣਾ ਹੋਰ ਉਹਨਾਂ ਦਾ ਕੋਈ ਮਕਸਦ ਨਹੀਂ ਹੈਗਾ ਲੱਥੇ ਨੇ ਲੱਛੇ ਲੜਨਾ ਹੈ ਉਦੋਂ ਭਾਨਾ ਵੀ ਗਮਾਂ ਤੇ ਲੱਗਾ ਹੋਇਆ ਹੈ ਇਹ ਨਹੀਂ ਕਹੋ ਤੁਹਾਡੇ ਪਿੱਛੇ ਅੱਡੜ ਗੋਲੀ ਹੁੰਦੀ ਆਪਣੇ ਲਖਾ ਲੈਣਗੇ ਤੇ ਬਣ ਨੇ ਤੇ ਆਪਾਂ ਨੂੰ ਜੂਨੀ ਨੇ ਸਾਡੇ ਪੰਜਾਬ ਦੇ ਰੱਖੇ ਨੇ ਸਾਡੀ ਬੋਲੀ ਦੇ ਰੱਖੇ ਨੇ ਮਿਲਦਾ ਕੋਈ ਬਾਈ ਦੀ ਸਿਆਣੀ ਅੱਜ ਜਿਹੜਾ ਕਿਹਨੂੰ ਯਾਰ ਜਿਹੜਾ ਤੁਸੀਂ ਕਰਕੇ ਸਟੇਜ ਲਾਉਂਦੇ ਸਟੇਜ ਲਾਓ ਉੱਥੇ ਸਟੇਜ ਲਾਓ ਉੱਥੇ ਜਾ ਕੇ ਮੂਰੇ ਆਪਣੇ ਬਾਤ ਪਿਓ ਮਰਨ ਬਾਈ ਕਿਉਂ ਮਰਨਾ ਆਪਣੇ ਬਾਤ ਇਹ ਅੱਜ ਮਾਰ ਕੇ ਲੱਗੀ ਜੋਦਾ ਜੈਸ਼ਰ ਲੱਗੀ ਹੁੰਦੀ ਫੇਸਬੁਕ ਤੇ ਲਾਈਵ ਹੈ ਇੱਕ ਬਾਈ ਜੀ ਇੱਕ ਗੱਲ ਹੋਰ ਸੁਣ ਲਓ ਜਿਹੜੇ ਭਾਨੇ ਵਰਗੇ ਨੇ ਨਾ ਲੱਖੇ ਵਰਗੇ ਸਿਰਫ ਉਹਨਾਂ ਨੇ ਆਪਣਾ ਆਪ ਚਮਕਾਣਾ ਨੋਟ ਕਰ ਲਓ ਸਿਰਫ ਉਹਨਾਂ ਨੇ ਆਪਣਾ ਆਪ ਚਮਕਾਣਾ ਹੈ ਹੋਰ ਉਹਨਾਂ ਦਾ ਕੋਈ ਮਤਲਬ ਨਹੀਂ ਹੈਗਾ ਲੱਖੇ ਨੇ ਇਲੈਕਸ਼ਨ ਲੜਨਾ ਹੈ ਉਦੋਂ ਭਾਨਾ ਵੀ ਕੰਮਾਂ ਤੇ ਲੱਗਾ ਹੋਇਆ ਹੈ ਇਹ ਨਹੀਂ ਆ ਕਦੇ ਤੁਹਾਡੇ ਪਿੱਛੇ ਆ ਕੇ ਤੁਹਾਡੇ ਨਾਲ ਗੋਲੀ ਹੁੰਦੀ ਆਪਣੇ ਨਾਲ ਖਾ ਲੈਣਗੇ ਇਹ ਬਿਲਕੁਲ ਆਦੇ ਬੇਣੇ ਤੇ ਆਪਾਂ ਨੂੰ ਦੁਨੀਆ ਨੇ ਬਣਾ ਰਾਜੇਵਾਲ ਨੇ ਉਹ ਤਾਂ ਮੈਂ ਮੰਤਰੀ ਉਠਾਉ ਉਹਨੂੰ 1600 ਜਦੇਵਾਲ ਚਲੋ ਆਵੇ ਜਦੇਬੰਦੀ ਕੋਈ ਖਾਲੀ ਸਾਰਾ ਵਧੀਆ ਕਰਦੀ ਵੀ ਹੈ ਜਦੇ ਆਪਣੀ ਨੂੰ ਮਾਰਾ ਨਹੀਂ ਗਿਆ ਨਾ ਚਲੋ ਠੀ ਜਿੰਨੇ ਨੇ ਚੰਗਾ ਕਰਦੇ ਬੇਣੇ ਪਰ ਫਿਰ ਵੀ ਨਾ ਗੱਲ ਯਾਰ ਦੁੱਖ ਹੈ ਗਲਤ ਤੇ ਸਹੀ ਹੈ ਸਾਨੂੰ ਪਤਾ ਨਹੀਂ ਹਾਲੇ ਗੱਲ ਇੱਕ ਨੰਬਰ ਪੰਨ ਮਾਰ ਕੇ ਚਲੋ ਆਪਣੇ ਹਾਂ ਆ ਆ ਆ ਆ ਆ ਅਸੀਂ ਆਪਣੇ ਜ਼ਮੀਨਾਂ ਵਾਸਤੇ ਆਏ ਜ਼ਮੀਨਾਂ ਵਾਸਤੇ ਅਸੀਂ ਆਪਣਾ ਕਰਕੇ ਆਏ ਕਿੱਥੇ ਸੀ ਜਦੋਂ ਸਾਡੇ ਬੰਦੇ ਮਰਿਆ ਕਿੱਥੇ ਸੀ ਜਿਹੜਾ ਜਿਹੜਾ ਇੱਕ ਮੈਨੂੰ ਇੱਕ ਇਹ ਤਾਂ ਵਾਈ ਗਿਆ ਉਹ ਜਿਹੜਾ ਹੁਣ 50% ਜਿਹੜੀ ਭਗਵਾਨਦਮਨ ਦੀ ਸਰਕਾਰ ਆ ਰੋਟੀयां ਸਾਡੇ ਤੋਂ ਖਾਂਦੇ ਲੰਗਰ ਸਾਡੇ ਤੋਂ ਖਾਂਦੇ ਸਾਡੇ ਵਿੱਚ ਮੈਂ ਕਿਹਾ ਸਾਡਾ ਨੁਕਸਾਨ ਕਰੀ ਸਾਡੇ ਬੱਚੇ ਮਰਿਆ ਪੰਜਾਬ ਪੁਲਿਸ ਸਾਡੀ ਰਾਖੀ ਕਿਉਂ ਨਹੀਂ ਕਰਦੀ ਉਥੇ ਕੀ ਕਰਦੇ ਨੇ ਅੱਛਾ ਤੇ ਖਰਾਬ ਤੇ ਸਾਡੀ ਰਾਖੀ ਨਹੀਂ ਜੇ ਅੱਗੇ ਜੇ ਇੱਕ ਵਾਰ ਦਾ ਬੰਬ ਡੁੱਗਿਆ ਸਾਰੇ ਬੱਚੇ ਬਾਈ ਤੋਂ ਗਏ ਆ ਕੋਈ ਹੱਥੋਂ ਮਾਰਦੇ ਹੋ ਕਿੰਨੇ ਸੀ ਉਹ ਕਿਹਖਰੇ ਬਦਰੇ ਕੋਣ ਯਾਰ ਪਲੀਜ਼ ਯਾਰ ਬਾਈ ਸਾਈਲੈਂਟ ਸਰ ਇਹ ਇੱਕੋ ਡਿਰੇ ਹਾਂ ਜਾਂਜੀ ਵੀਰੇ ਪੰਜਾਬ ਪੁਲਿਸ ਸਾਡੀ ਰਾਖੀ ਕਿਉਂ ਨਹੀਂ ਕਰ ਰਹੀ ਉਹ ਉੱਥੇ ਕੀ ਕਰ ਰਹਿਣਾ ਅੱਗੇ ਕਿਉਂ ਨਹੀਂ ਹੈਗੇ ਵੀਰੇ ਪੰਜਾਬ ਪੁਲਿਸ ਸਾਡੀ ਰਾਖੀ ਕਿਉਂ ਕਰੇਗੀ ਦੱਸੋ ਮੈਨੂੰ ਮੇਰੀ ਗੱਲ ਤੁਹਾਨੂੰ ਜੇ ਪੰਜਾਬ ਪੁਲਿਸ ਨੇ ਪੰਜਾਬ ਪੁਲਿਸ ਦਾ ਚਲੋ ਹੁਕਮ ਦੀ ਬੱਜੀ ਹੈ ਉਹਦਾ ਹੁਕਮ ਦੀ ਬੱਜੀ ਹੁੰਦਾ ਕੋਈ ਕੋਈ ਕਾਰ ਨਹੀਂ ਸਕਦੀ ਜੇ ਉਹਨਾਂ ਨੇ ਸਾਡੀ ਰਾਖੀ ਕਰਨੀ ਹੁੰਦੀ ਯਾਰ ਸਾਡੇ ਨੈਟ ਬੰਦ ਕਰਦੀ ਸਾਡਾ ਪੰਜਾਬ ਦੇ ਅਸੀਂ ਵਸਿੰਦੇ ਆ ਪੰਜਾਬ ਦੇ ਰਹਿਣ ਵਾਲੇ ਆ ਕੋਈ ਦੂਜਾ ਸਾਡਾ ਨਾ ਕਰੇ ਤਾਂ ਸਾਨੂੰ ਸਮਝ ਹੁੰਦੀ ਐ ਉਹ ਸਾਡਾ ਘਰ ਵਾਲਾ ਤੇ ਨਾ ਨਾ ਕਰੇ ਸਾਡੇ ਨਾਲ ਇਹਨਾਂ ਨੇ ਡਿਪਰ ਖੜੇ ਕੀਤੇ ਉਹਨਾਂ ਦਾ ਤੁਸੀਂ ਵੇਖੋਣਗੇ ਉਹ ਡਿਪਰ ਕਾਦੇ ਵਾਸਤੇ ਕੀਤੇ ਨੇ ਵਨਵੇ ਰੋਡ ਕਰ ਰੱਖਿਆ ਹੈ ਕਾਦੇ ਵਾਸਤੇ ਕਰ ਰੱਖਿਆ ਹੈ ਇਹ ਸਾਨੂੰ ইমরান ਦੀ ਸਾਜੇ ਸੀ ਆ ਪੰਜਾਬ ਸਰਕਾਰ ਕਰਦੀ ਪਈ ਹੈ ਇਹ ਇਹ ਸਾਡਾ ਕਦਾ ਜਾਣੇ ਮੈਂ ਨੋਟ ਕਰਨੇ ਤੋਂ ਗੱਲ ਹੋ ਰਹੀ ਹੈ ਸੀਐਮ ਸਟੈਂਡ ਲਵੇ ਸੀਐਮ ਸਟੈਂਡ ਕਿਉਂ ਨਹੀਂ ਲੈਂਦਾ ਉਹ ਤਾਂ ਸਾਨੂੰ ਘਰੇ ਆ ਕੇ ਫਾਇਰ ਮਾਰੀ ਜਾਂਦੇ ਉਹਨਾਂ ਦੇ ਪਰਚਾ ਕੱਟੇ ਜਦੋਂ ਇੱਕ ਸਰਕਾਰ ਤੇ ਪਰਚਾ ਕੱਟੇ ਇੱਕ ਗੋਲੀ ਚਲੀ ਇੱਥੇ ਇੱਥੇ ਪੰਜਾਬ ਪੁਲਿਸ ਦਾ ਹੌਂਦਾ ਕੀ ਬਣਦਾ ਇਥੇ ਡੀਜੀਪੀ ਆਵੇ ਤੇ ਸੀਐਸਪੀ ਆਵੇ ਇੱਥੇ ਦੇਖੇ ਬੈਠੇ ਕੋਈ ਜੀਪ ਆ ਜਿਹੜਾ ਕਥਾਣਾ ਲੱਗਦਾ ਇਥੋਂ ਚਾਵੇ ਐਡੀਐਸਪੀ ਆਵੇ ਐਸਐਸਪੀ ਆਵੇ ਵੇਖੇ ਬੈਠੇ ਕੋਈ ਗੋਲੀ ਚਲੀ ਆ ਬੰਮ ਠੱਡੇ ਗਏ ਨੇ ਕਿਉਂ ਠੱਡੇ ਗਏ ਕੋਈ ਵਾਰ ਪੰਜਾਬ ਦੇ ਮੁੱਖ ਮੰਤਰੀ ਕੋਲ ਆਣਾ ਉਹ ਸਟੈਂਡ ਲਾ ਕੇ ਖਾਲਸਤਾਨੀ ਮੈਨੂਨ ਫਿਰਦੇ ਹੋ ਅਸੀਂ ਖਾਲਸਤਾਨੀ ਬੰਨਣਾ ਕਹਿੰਦੇ ਨੇ ਠੱ ਨੇ ਖਾਸਾ ਨਹੀਂ ਬਾਨਾ ਬੜਾ ਕਿਹਦੇ ਸਾਹਮਣੇ ਫੇਰ ਅਸੀਂ ਕਿਹੇ ਕਿੱਧਰ ਜਾਈਏ